ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿੰਡ ਅਤਲਾ ਕਲਾਂ, ਜ਼ਿਲ੍ਹਾ ਮਾਨਸਾ। ਧੰਨ ਸੰਤ ਬਾਬਾ ਅਤਰ ਸਿੰਘ ਜੀ ਮਹਾਂਪੁਰਸ਼, ਮਹਾਂਪੁਰਸ਼ਾਂ ਦੇ ਪਾਵਨ ਪਵਿੱਤਰ ਸਥਾਨਾਂ ਤੇ ਸਮੁੱਚੀ ਸੰਗਤ, ਅਤਲਾ ਕਲਾਂ ਦੀ ਸੰਗਤ ਵੱਲੋਂ ਜੋ ਮਹਾਂਪੁਰਸ਼ਾਂ ਦੇ 89ਵੇਂ ਸਾਲਾਨਾ ਜੋੜ ਮੇਲਿਆਂ ਨੂੰ ਮੁੱਖ ਰੱਖਦਿਆਂ ਤਿਆਰੀਆਂ ਚੱਲ ਰਹੀਆਂ ਹਨ, ਜੋ 18 ਜੂਨ ਨੂੰ ਸ੍ਰੀ ਅਖੰਡ ਪਾਠ ਸਾਹਿਬ ਪ੍ਰਕਾਸ਼ ਹੋਣੇ ਹੈ, 19 ਅਤੇ 20 ਦੇ ਭੋਗ ਪੈਣੇ ਹੈ। ਤਿੰਨੇ ਦਿਨ ਗੁਰਮਤਿ ਸਮਾਗਮ ਚੱਲਣੇ ਆ, ਢਾਡੀ ਦੀਵਾਨ ਚੱਲਣੇ ਆ। ਮਹਾਂਪੁਰਸ਼ਾਂ ਦੇ ਪੁਰਾਤਨ ਮਰਿਆਦਾ ਨੂੰ ਮੁੱਖ ਰੱਖਦਿਆਂ ਹਰ ਸਾਲ ਦੀ ਤਰ੍ਹਾਂ ਪੂੜਿਆਂ ਦੇ ਲੰਗਰ ਚੱਲਦੇ ਆ, ਜਲੇਬੀਆਂ ਦੇ ਲੰਗਰ ਲਾਏ ਜਾਂਦੇ ਆ। ਸਮੁੱਚੀਆਂ ਸੰਗਤਾਂ ਵੱਲੋਂ, ਸਮੁੱਚੇ ਨਗਰ ਨਿਵਾਸੀਆਂ ਵੱਲੋਂ ਬੜੇ ਵੱਡੇ ਪੱਧਰ ਤੇ ਉਦਮ ਉਪਰਾਲੇ ਕਰਕੇ ਇਹ ਮਹਾਂਪੁਰਸ਼ਾਂ ਦਾ ਜੋੜ ਮੇਲਾ ਮਨਾਇਆ ਜਾਂਦਾ ਹੈ। ਬਹੁਤ ਸਾਰੇ ਪ੍ਰਸਿੱਧ ਢਾਡੀ ਜਥੇ ਪਹੁੰਚਦੇ ਹੈ, ਜੋ ਰਾਤ ਨੂੰ 18 ਤਰੀਕ ਨੂੰ, 19 ਨੂੰ ਦਿਨ ਅਤੇ 19 ਨੂੰ ਸ਼ਾਮ ਦੇ ਢਾਡੀ ਦੀਵਾਨ ਸਜਣੇ ਹੈ। ਸੰਗਤਾਂ ਨੂੰ ਬੇਨਤੀ ਹੈ, ਸਮੁੱਚੀ ਸੰਗਤ ਵੱਲੋਂ ਜੋ ਲੋਕਲ ਗੁਰਦੁਆਰਾ ਸਾਹਿਬ ਦੀ ਪ੍ਰਬੰਧਕ ਕਮੇਟੀ ਹੈ, ਸਮੁੱਚਾ ਨਗਰ ਸੇਵਾ ਕਰ ਰਿਹਾ ਹੈ। ਸੰਗਤ ਨੂੰ ਬੇਨਤੀ ਹੈ, ਵੱਧ ਚੜ੍ਹ ਕੇ ਸੰਗਤਾਂ ਮਹਾਂਪੁਰਸ਼ਾਂ ਦੇ ਪਾਵਨ ਪਵਿੱਤਰ ਸਥਾਨਾਂ ਤੇ ਪਹੁੰਚ ਕੇ ਲਾਹੇ ਪ੍ਰਾਪਤ ਕਰੋ ਤੇ ਆਪਣਾ ਜੀਵਨ ਸਫਲ ਕਰੋ। ਜੋ ਮਹਾਂਪੁਰਸ਼ਾਂ ਦੇ ਪੁਰਾਤਨ ਨਿਸ਼ਾਨੀਆਂ ਵੀ ਹਨ, ਜਿਵੇਂ ਮਹਾਂਪੁਰਸ਼ਾਂ ਦਾ ਧੰਨ ਸੰਤ ਬਾਬਾ ਅਤਰ ਸਿੰਘ ਜੀ ਦਾ ਪੁਰਾਤਨ ਰਥ ਹੈ, ਜੋ ਬੜਾ ਹੀ ਸ਼ਲਾਘਾਯੋਗ ਨਗਰ ਦਾ ਉਦਮ ਉਪਰਾਲਾ ਸਦਕਾ ਮਹਾਂਪੁਰਸ਼ਾਂ ਦੀ ਪੁਰਾਤਨ ਨਿਸ਼ਾਨੀ ਸਾਂਭ ਕੇ ਰੱਖੀ ਹੋਈ ਹੈ ਤੇ ਹੋਰ ਵੀ ਮਹਾਂਪੁਰਸ਼ਾਂ ਦੇ ਜੋ ਸ਼ਸਤਰ ਹਨ, ਉਹ ਸਾਂਭ ਕੇ ਰੱਖੇ ਹੈ। ਸਮੁੱਚੀਆਂ ਸੰਗਤਾਂ ਨੂੰ ਬੇਨਤੀ ਕੀਤੀ ਜਾਂਦੀ ਹੈ ਸਮੁੱਚੇ ਨਗਰ ਵੱਲੋਂ ਵੀ ਵੱਧ ਚੜ੍ਹ ਕੇ ਸੰਗਤਾਂ ਪਹੁੰਚ ਕੇ ਮਹਾਂਪੁਰਸ਼ਾਂ ਦੇ ਪਾਵਨ ਸਥਾਨਾਂ ਤੇ ਪਹੁੰਚ ਕੇ ਹਾਜ਼ਰੀਆਂ ਭਰੋ ਤੇ ਲਾਹੇ ਪ੍ਰਾਪਤ ਕਰੋ। ਮਹਾਂਪੁਰਸ਼ਾਂ ਦੀ ਬੜੀ ਕਿਰਪਾ, ਜਿਹਦੇ ਵਿੱਚ ਲਗਭਗ 100 ਬੱਚਾ ਵਿਦੇਸ਼ਾਂ ਦੇ ਵਿੱਚ ਬੈਠਾ, ਜੋ ਕਿ ਮਹਾਂਪੁਰਸ਼ਾਂ ਦੇ ਜੋੜ ਮੇਲਿਆਂ ਦੀਆਂ ਉਡੀਕਾਂ ਨੂੰ ਮੁੱਖ ਰੱਖਦਿਆਂ ਬੜੀਆਂ ਸੇਵਾਵਾਂ ਕਰ ਰਹੇ ਹੈ। ਸੋ ਸਾਡੇ ਵੱਲੋਂ ਇਹੀ ਸੰਗਤਾਂ ਨੂੰ ਅਪੀਲ ਹੈ ਕਿ ਮਹਾਂਪੁਰਸ਼ਾਂ ਦੇ ਸਥਾਨਾਂ ਤੇ ਪਹੁੰਚ ਕੇ ਹਾਜ਼ਰੀਆਂ ਭਰ ਕੇ ਆਪਣਾ ਮਨੁੱਖਾ ਜੀਵਨ ਸਫਲਾ ਕਰੀਏ, ਲਾਹੇ ਪ੍ਰਾਪਤ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਆਪਣਾ ਜਿਹੜਾ ਇਹ ਹੈ ਜੀ, ਕਿੰਨੇ ਕੁ ਪੁਰਾਣਾ ਜੀ ਆਪਣਾ ਜਿਹੜਾ ਰਥ ਹੈ ਬਾਬਾ ਜੀ ਦਾ?
ਇਹ ਬਹੁਤ ਪੁਰਾਣਾ ਰਥ ਆ ਜੀ।
ਠੀਕ ਹੈ ਜੀ।
ਤੇ ਇਹ ਮਹਾਂਪੁਰਸ਼ ਸਾਡੇ ਨਗਰ ਦੇ ਵਿੱਚ ਮਤਲਬ ਕਾਫੀ ਇਹ ਰਥ ਦੇ ਉੱਪਰ ਡੋਲੇ ਵੀ ਆਏ ਹੋਏ ਨੇ, ਸਿਆਣੇ ਬਜ਼ੁਰਗ ਦੱਸਦੇ ਨੇ।
ਠੀਕ ਹੈ ਜੀ।
ਜਦੋਂ ਡੋਲਾ ਲੈਣ ਆਪ ਜਾਂਦੇ ਮਹਾਂਪੁਰਸ਼, ਲੈ ਕੇ ਆਉਂਦੇ।
ਹਾਂਜੀ ਹਾਂਜੀ। ਲੈ ਕੇ ਆਉਂਦੇ।
ਤੇ ਮਹਾਂਪੁਰਸ਼ਾਂ ਦੀ, ਧੰਨ ਸੰਤ ਬਾਬਾ ਅਤਰ ਸਿੰਘ ਜੀ ਦੀ ਪੁਰਾਤਨ ਨਿਸ਼ਾਨੀ ਹੈਗੀ।
ਠੀਕ ਹੈ,
ਇਸ ਕਰਕੇ ਅਸੀਂ ਨਗਰ ਨੇ ਬੜੇ ਉਦਮ ਉਪਰਾਲੇ ਨਾਲ ਇਹਨੂੰ ਵਧੀਆ ਤਿਆਰ ਕਰਕੇ ਸਾਂਭ ਸੰਭਾਲ ਕੇ ਰੱਖਿਆ ਹੋਇਆ ਵੀ ਸੰਗਤ ਦਰਸ਼ਨ ਮੇਲੇ ਕਰੇ।
ਦਰਸ਼ਨ ਮੇਲੇ ਵਾਸਤੇ।
ਹਾਂ।
ਹਾਂਜੀ।